ਸੋ ਬਟਾਲਾ ਦੇ ਸੇਂਟ ਫ੍ਰਾਂਸਿਸ ਸਕੂਲ ਦੇ ਵਿੱਚ ਕਰਾਟੇ ਕੰਪੀਟੀਸ਼ਨ ਕਰਵਾਇਆ ਗਿਆ ਹੈ। ਇਸ ਕੰਪੀਟੀਸ਼ਨ ਵਿੱਚ ਵੀਹ ਤੋਂ ਵੱਧ ਵੱਖ-ਵੱਖ ਜ਼ਿਲ੍ਹੇ ਤੇ ਪੰਜਾਬ ਦੇ ਬਾਹਰਲੇ ਸੂਬੇ ਤੋਂ ਵੀ ਖਿਡਾਰੀ ਖੇਡਣ ਦੇ ਲਈ ਪਹੁੰਚੇ ਨੇ। ਇਸ ਮੌਕੇ ਗੱਲਬਾਤ ਦੌਰਾਨ ਇਸ ਟੀਮ ਦੇ ਮੁਖੀ ਨੇ ਕਿਹਾ ਕਿ ਕੰਪੀਟੀਸ਼ਨ ਕਰਵਾਉਣ ਦਾ ਮਤਲਬ ਹੁੰਦਾ ਹੈ ਕਿ ਨੌਜਵਾਨ ਪੀੜ੍ਹੀ ਦੇ ਵਿੱਚ ਉਤਸ਼ਾਹ ਤੇ ਆਤਮ ਰੱਖਿਆ ਪੈਦਾ ਕੀਤੀ ਜਾਵੇ। ਸਾਡਾ ਅਜਿਹੀ ਗੇਮ ਕਰਵਾਉਣ ਦਾ ਮਤਲਬ ਹੈ ਕਿ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਦੂਰ ਰਹੇ ਤੇ ਸਾਰੇ ਹੀ ਪ੍ਰਕਿਰਿਆ ਦੇ ਵਿੱਚ ਹਿੱਸਾ ਲੈਣ, ਤਾਂ ਜੋ ਲੋਕ ਵੀ ਇੱਥੇ ਪਹੁੰਚ ਰਹੇ ਨੇ ਤੇ ਵੱਖ-ਵੱਖ ਇਨਾਮ ਜਿਹੜੇ ਕਿ ਉਹਨਾਂ ਨੂੰ ਦਿੱਤੇ ਜਾ ਰਹੇ ਨੇ। ਤੇ ਉੱਥੇ ਵਿਦਿਆਰਥੀਆਂ ਨੇ ਵੀ ਇਸ ਖੇਡ ਦੇ ਵਿੱਚ ਹਿੱਸਾ ਲਿੱਤਾ ਹੈ ਤੇ ਸੰਤੁਸ਼ਟੀ ਜਤਾਈ ਹੈ ਕਿ ਕਿਹਾ ਕਿ ਅਸੀਂ ਇਸ ਗੇਮ ਦੇ ਵਿੱਚ ਹਿੱਸਾ ਲੈਣ ਦੇ ਲਈ ਪਹੁੰਚੇ ਹਾਂ, ਉਸ ਦਾ ਮਕਸਦ ਹੈ ਕਿ ਸਾਡੇ ਵਿੱਚ ਆਤਮ ਸਮਰਪਣ ਦੀ ਭਾਵਨਾ ਪੈਦਾ ਹੁੰਦੀ ਹੈ ਤੇ ਆਤਮ ਰੱਖਿਆ ਦੀ ਭਾਵਨਾ ਪੈਦਾ ਹੁੰਦੀ ਹੈ ਤੇ ਉੱਥੇ ਆਉਣ ਵਾਲੇ ਦਿਨਾਂ ਵਿੱਚ ਆਪਣਾ, ਆਪਣੇ ਮਾਪਿਆਂ ਦਾ, ਆਪਣੇ ਸੂਬੇ ਦਾ ਨਾਮ ਜਿਹੜਾ ਕਿ ਰੋਸ਼ਨ ਕੀਤਾ ਜਾਵੇਗਾ।
ਹਾਂ, ਮੇਰਾ ਨਾਮ ਗੁਲਸ਼ਨ ਕੁਮਾਰ ਮਹਿਰਾ ਹੈ।
ਥੱਲੇ ਕਰੋ ਮਾੜਾ ਜਿਹਾ।
ਇਹ ਮੇਰਾ ਅਠਾਰ੍ਹਵਾਂ ਟੂਰਨਾਮੈਂਟ ਹੈ। ਇਹ ਪੰਜਾਬ 'ਚ ਪਹਿਲਾ ਟੂਰਨਾਮੈਂਟ ਹੈ ਜਿਹੜਾ ਕਿ ਕੰਟੀਨਿਊ ਚੱਲਦਾ ਪਿਆ। ਇਸ ਟੂਰਨਾਮੈਂਟ ਵਿੱਚ ਪੰਜਾਬ, ਹਰਿਆਣਾ, ਹਿਮਾਚਲ, ਨੇਪਾਲ ਤੋਂ ਟੀਮਾਂ ਆਈਆਂ ਨੇ। ਮੈਂ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇਹ ਇੱਥੇ ਆ ਕੇ ਇਹਨਾਂ ਨੇ ਮੈਡਲ ਜਿੱਤਣਗੇ। ਬੱਚੇ ਬਹੁਤ ਜ਼ਿਆਦਾ ਖੁਸ਼ ਹਨ।
ਦੇਖਿਆ ਜਾਏ ਤਾਂ ਬੱਚਿਆਂ ਨੂੰ ਇੱਕ ਗੇਮਾਂ ਵੱਲ ਲਗਾਇਆ ਦਾ ਤੁਸੀਂ, ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਫਿਰ ਇਹਦੇ ਨਾਲ?
ਮੇਰੇ ਮਨ ਨੂੰ ਬੜਾ ਸਕੂਨ ਹੈ। ਮੈਂ ਕਿਸੇ ਪੋਲੀਟੀਕਲ ਦੀ ਕੋਈ ਮਦਦ ਨਹੀਂ ਲੈਂਦਾ, ਜੋ ਵੀ ਕੁਛ ਹੈ ਮੈਂ ਆਪਣੇ ਸਿਰ ਤੋਂ ਕਰਦਾ।
ਕਿੰਨੇ ਕਿੰਨੀਆਂ ਟੀਮਾਂ ਟੋਟਲ ਇੱਥੇ ਹੈਗੀਆਂ?
ਹਾਂ, ਟੋਟਲ ਮੇਰੇ ਖਿਆਲ 'ਚ ਵੀਹ ਕੁ ਟੀਮਾਂ ਆਈਆਂ ਵਾ।
ਤੇ ਕਿਸ ਕਿਸ ਏਜ ਦੇ ਬੱਚੇ ਆ ਜਿਹੜੇ ਇਹਦੇ ਵਿੱਚ ਭਾਗ ਲੈ ਰਹੇ ਆ?
ਇਹ ਤੋਂ ਚਾਰ ਸਾਲ ਤੋਂ ਸ਼ੁਰੂ ਆ ਬੱਚੇ, ਪੱਚੀ ਤੀਹ ਸਾਲ ਤੱਕ ਚੱਲਦੇ ਆ।
ਫਿਰ ਕਿੰਨੇ ਦਿਨ ਚੱਲਣਾ ਇਹ ਟੂਰ?
ਇਹ ਇੱਕੋ ਦਿਨ ਦਾ ਪ੍ਰੋਗਰਾਮ ਆ ਬਸ।
ਕਿਤੇ ਹੋਰ ਵੀ ਟੂਰ ਲਾਉਣ ਜਾਂਦੇ ਤੁਸੀਂ ਬੱਚਿਆਂ ਨੂੰ ਇਸ ਤਰ੍ਹਾਂ ਕੰਪੀਟੀਸ਼ਨ ਦੇ ਨਾਲ?
ਮੈਂ ਇਸ ਤੋਂ ਇਲਾਵਾ ਚਾਰ ਵਾਰੀ ਮਲੇਸ਼ੀਆ, ਦੋ ਵਾਰੀ ਦੁਬਈ, ਸਿੰਗਾਪੁਰ, ਨੇਪਾਲ ਮੈਂ ਜਾਂਦੇ ਰਹਿੰਦਾ।
ਕਿੰਨੇ ਕੁ ਫਿਰ ਕੰਪੀਟੀਸ਼ਨ ਬੱਚਿਆਂ ਨੇ ਜਿੱਤੇ ਤੇ ਤੁਹਾਡੇ ਨਾਲ?
ਮੇਰੇ ਆਲਮੋਸਟ ਸਾਰੇ ਜਿੱਤ ਗਏ ਵਾ, ਮਿਹਨਤ ਕਰਦੇ।
ਕੀ ਕਹਿਣਾ ਚਾਹੁੰਦੇ ਜਿਹੜੇ ਗੇਮਾਂ ਨੂੰ ਨਹੀਂ ਅਪਣਾਉਣਾ ਚਾਹੁੰਦੇ ਕੁਛ?
ਮੇਰਾ ਇਹ ਇੱਕ ਏਮ ਹੈ ਕਿ ਜਿਹੜੇ ਬੱਚੇ ਨਸ਼ੇ ਤੋਂ ਬਚੇ ਰਹਿਣ, ਵੱਧ ਕੇ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਨ, ਪੰਜਾਬ ਦਾ, ਆਪਣੇ ਬਟਾਲੇ ਦਾ ਨਾਂ ਰੋਸ਼ਨ ਕਰਨ।
ਇੱਕ ਜੁਡੋ ਗੇਮ ਜਿਹੜੀ ਆ ਨੇਪਾਲ ਦੀ ਆ, ਚਾਈਨਾ ਦੀ ਆ, ਪਰ ਇੱਥੇ ਬਟਾਲੇ ਦੇ ਲੋਕ ਬੱਚੇ ਪੜ੍ਹਦੇ ਖੇਡਦੇ ਬੜੇ ਸੋਹਣੇ ਲੱਗਦੇ ਆ। ਕਿੱਦਾਂ ਮਨ 'ਚ ਤੁਹਾਡੇ ਆਇਆ ਸੀ ਇਹ ਚੀਜ਼ ਨੂੰ ਲੈ ਕੇ?
ਮੈਨੂੰ ਦੇਖੋ ਬੱਤੀ ਸਾਲ ਹੋ ਗਏ ਆ ਤੇ ਮੈਂ ਇੱਕੋ ਗੇਮ ਵਾਲੇ ਪਾਸੇ ਆਇਆ ਸੀ, ਠੀਕ ਹੈ? ਤੇ ਮੇਨ ਕਰਾਟੇ ਕਰਕੇ ਤੇ ਮੇਰਾ ਸ਼ੌਕ ਹੈ ਕਿ ਮੇਰੇ ਮੁਹੱਲੇ ਦੇ ਬੱਚੇ, ਮੈਂ ਉਹਨਾਂ ਵਾਸਤੇ ਇਸ ਵਾਰ ਫ੍ਰੀ ਕਰਾਟੇ ਕਰਾ ਰਿਹਾ।
ਕਰਾਟੇ।
ਅਗਲੇ ਸਾਲ ਤੋਂ ਮੁਰਗੀ ਮੁਹੱਲਾ ਸਭ ਤੋਂ ਮਾੜਾ ਗਿਣਿਆ ਜਾਂਦਾ ਵਾ, ਤੇ ਮੇਰੀ ਸੋਚ ਇਹ ਹੋਈ ਕਿ ਮੈਂ ਉਹਨਾਂ ਨੂੰ ਵਧੀਆ ਪਾਸੇ ਲਾਵਾਂ।
ਠੀਕ। ਸਰ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਰਜਿੰਦਰ ਸਿੰਘ ਹੈ।
ਕਿੱਥੋਂ ਆਏ ਤੁਸੀਂ?
ਮੈਂ ਜਲਾਲਾਬਾਦ ਡਿਸਟ੍ਰਿਕਟ ਫਾਜ਼ਿਲਕਾ।
ਸਰ, ਕਿੱਦਾਂ ਲੱਗਦਾ ਜੀ ਬਟਾਲਾ ਆਣ ਕੇ?
ਹਾਂ, ਵਧੀਆ ਲੱਗ ਰਿਹਾ ਜੀ। ਇੰਡੋ ਨੇਪਾਲ ਚੈਂਪੀਅਨਸ਼ਿਪ ਹਰ ਸਾਲ ਇੱਥੇ ਹੋ ਰਹੀ ਹੈ ਔਰ ਉਹਦੇ ਵਿੱਚ ਸਾਨੂੰ ਬੁਲਾਇਆ ਜਾਂਦਾ ਹੈ ਤੇ ਅਸੀਂ ਇੱਥੇ ਆ ਕੇ ਸਾਨੂੰ ਵਧੀਆ ਲੱਗਦਾ ਤਾਂ ਕਿ ਬੱਚੇ ਆਉਂਦੇ ਆ, ਬੱਚੇ ਨਸ਼ਿਆਂ ਤੋਂ ਰਹਿਤ ਹੁੰਦੇ ਆ, ਗੇਮਾਂ ਵੱਲ ਜੁੜਦੇ ਆ। ਬੱਚਿਆਂ ਨੂੰ ਵਧੀਆ ਤਰੀਕੇ ਨਾਲ ਜਿਹੜਾ ਹੈਗਾ ਅੱਗੇ ਲਿਜਾਣ ਦਾ ਇੱਕ ਜ਼ਰੀਆ ਹੈ, ਤਾਂ ਕਿ ਫੋਰਨ ਦੇ ਵਿੱਚ ਵੀ ਬੱਚੇ ਜਾਂਦੇ ਆ ਖੇਡਣ ਪੰਜਾਬ ਤੋਂ, ਔਰ ਉਹ ਜਿੱਤ ਕੇ ਆਉਂਦੇ ਆ ਜਦੋਂ, ਤਾਂ ਮਾਂ-ਬਾਪ ਦਾ, ਪੰਜਾਬ ਦਾ, ਸਾਡੇ ਭਾਰਤ ਦਾ ਨਾਮ ਰੋਸ਼ਨ ਹੁੰਦਾ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਤੇ ਇੱਥੇ ਪਹੁੰਚਣ ਤੇ ਵੀ ਸਾਨੂੰ ਬਹੁਤ ਵਧੀਆ ਜਿਹੜਾ ਉਹ ਨਿੱਘਾ ਸਵਾਗਤ ਕਰਦੇ, ਉਹਦੇ ਨਾਲ ਹੋਰ ਵੀ ਸਾਨੂੰ ਬਲ ਮਿਲਦਾ।
ਕਿਸ ਕਿਸ ਏਜ ਦੇ ਬੱਚੇ ਲੈ ਕੇ ਆਉਂਦੇ ਤੁਸੀਂ ਫਿਰ ਇੱਥੇ?
ਅਸੀਂ ਮੈਂ ਛੇ ਸਾਲ ਤੋਂ ਲੈ ਕੇ ਜੀ ਵੀਹ ਸਾਲ ਤੱਕ ਦੇ ਬੱਚੇ ਲਿਜਾਨਾ ਔਰ ਉਹਨਾਂ ਦੇ ਅ, ਵਿੱਚ ਅਲੱਗ-ਅਲੱਗ ਕੈਟਾਗਰੀਆਂ, ਜਿਵੇਂ ਮੰਨ ਲਓ ਕੈਡਿਟ ਹੋ ਗਿਆ, ਜੂਨੀਅਰ ਹੋ ਗਿਆ, ਸੀਨੀਅਰ ਹੋ ਗਿਆ। ਇਹ ਬੱਚੇ ਜਦੋਂ ਜਿੱਤ ਕੇ ਆਉਂਦੇ ਆ ਤਾਂ ਬੜੀ ਖੁਸ਼ੀ ਹੁੰਦੀ ਹੈ।
ਅੱਜ ਕੱਲ੍ਹ ਦੇ ਬੱਚਿਆਂ ਨੂੰ ਮੋਬਾਈਲ ਤੋਂ ਜੇ ਬ- ਬਗੈਰਾ ਜੇ ਕੋਈ ਚੀਜ਼ ਲੱਭਦੀ ਨਹੀਂ, ਪਰ ਤੁਸੀਂ ਛੋਟੇ ਛੋਟੇ ਬੱਚਿਆਂ ਨੂੰ ਫਿਰ ਕਿਸ ਤਰ੍ਹਾਂ ਮੈਨੇਜ ਕਰਦੇ ਹੋ ਨਾਲ ਆਪਣੇ?
ਹਾਂਜੀ, ਇਹ ਅਸੀਂ ਸਖਤ ਹੈ, ਥੋੜਾ ਡਿਫਿਕਲਟ ਹੈ, ਲੇਕਿਨ ਹੋ ਜਾਂਦਾ। ਜਦੋਂ ਮੈਨੇਜ ਕਰਨਾ ਹੋਵੇ ਤਾਂ ਅਸੀਂ ਅ, ਬੱਚਿਆਂ ਨੂੰ ਮੋਟੀਵੇਟ ਕਰੀਦਾ ਹੈ, ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਨਾਲ ਅਟੈਚਮੈਂਟ ਬਣਾਈ ਦੀ ਹੈ ਤਾਂ ਕਿ ਬੱਚੇ ਜਿਹੜੇ ਗੇਮਾਂ ਵੱਲ ਆਉਣ, ਸਟੱਡੀ ਵੱਲ ਜਾਣ, ਜਿਹੜਾ ਮੋਬਾਈਲ ਤੋਂ ਰਹਿਤ ਹੋਣ। ਉਹਨਾਂ ਨੂੰ ਜਿਹੜਾ ਟਾਈਮ ਹੈ ਜਿਹੜਾ ਐਕਸਟਰਾ ਉਹਨਾਂ ਦਾ, ਉਹ ਸਾਰਾ ਦਾ ਸਾਰਾ ਅਸੀਂ ਗੇਮਾਂ ਵੱਲ ਖਿੱਚਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਮੋਬਾਈਲ ਤੋਂ ਉਹਨਾਂ ਨੂੰ ਅਵਾਇਡ ਕੀਤਾ ਜਾਵੇ ਜਾਂ ਹੋਰ ਅ, ਜਿਹੜੀਆਂ ਨਸ਼ੇ ਦੀਆਂ ਅ, ਹੈਗੀਆਂ ਉਹਨਾਂ ਤੋਂ ਅਵਾਇਡ ਕਰਕੇ ਤੇ ਇਹਨਾਂ ਨੂੰ ਗੇਮਾਂ ਵੱਲ ਲਿਆ ਕੇ ਸਰੀਰਕ ਤੰਦਰੁਸਤੀ ਔਰ ਇੱਕ ਜਿਹੜਾ ਹੱਸਦਾ ਖੇਡਦਾ ਪੰਜਾਬ ਆ ਸਾਡਾ, ਅਸੀਂ ਉਹਦੇ ਤੇ ਲੱਗੇ ਹੋਏ ਹਾਂ।
ਲੱਗਦਾ ਨਹੀਂ ਪੇਰੈਂਟਸ ਨੂੰ ਅਹ, ਸਾਥ ਦੇਣਾ ਚਾਹੀਦਾ ਬੱਚਿਆਂ ਨੂੰ ਵੀ ਜਿੱਧਰ ਨੂੰ ਕਹਿਣ ਉਧਰ ਨੂੰ ਤਾਂ ਇਹਨਾਂ ਗੇਮਾਂ ਵੱਲ ਪਾਉਣਾ ਚਾਹੀਦਾ?
ਹਾਂਜੀ, ਕਈ ਬੱਚੇ ਨਹੀਂ ਵੀ ਮੰਨਦੇ, ਪਰ ਹੌਲੀ ਹੌਲੀ ਦੇਖੋ ਸਾਨੂੰ ਅਟੈਚਮੈਂਟ ਬਣਾਉਣੀ ਪੈਂਦੀ ਹੈ ਬੱਚੇ ਨਾਲ। ਜਦੋਂ ਅਟੈਚਮੈਂਟ ਹੋ ਜਾਂਦੀ ਹੈ, ਫਿਰ ਅ, ਬੱਚੇ ਨੂੰ ਟਾਈਮ ਦੇਣਾ ਪੈਂਦਾ। ਕੁਝ ਪੇਰੈਂਟਸ ਆ ਜਿਹੜੇ ਉਹ ਟਾਈਮ ਨਹੀਂ ਦਿੰਦੇ, ਉਹਦੀ ਵਜ੍ਹਾ ਕਰਕੇ ਪ੍ਰੋਬਲਮਸ ਆਉਂਦੀਆਂ। ਜੇ ਟਾਈਮ ਦੇਣ ਤਾਂ ਮੈਨੂੰ ਨਹੀਂ ਲੱਗਦਾ ਵੀ ਇਦਾਂ ਦੀ ਪ੍ਰੋਬਲਮ ਆਊਗੀ, ਕਿਉਂਕਿ ਮੇਰੇ ਕੋਲ ਇਸ ਟਾਈਮ ਘੱਟ ਤੋਂ ਘੱਟ ਸਾਢੇ ਚਾਰ ਸੌ ਤੋਂ ਪੰਜ ਸੌ ਬੱਚਾ ਪ੍ਰੈਕਟਿਸ ਕਰਦਾ ਔਰ ਮੈਂ ਉਹਨਾਂ ਦੇ ਵਿੱਚੋਂ ਬੜੇ ਮੈਂ ਇੱਦਾਂ ਦੇ ਬੱਚੇ ਆ ਜਿਹੜੇ ਕਿ ਆਪਣੇ ਨੈਸ਼ਨਲ ਐਸਜੀਐਫਆਈ ਦੇ ਵਿੱਚੋਂ ਗੋਲਡ ਮੈਡਲਿਸਟ ਹੋ ਗਏ ਆ ਔਰ ਫੋਰਨ ਤੋਂ ਵੀ ਉਹ ਜਿਹੜੇ ਹੈਗੇ ਆ ਮੈਡਲਿਸਟ ਹੋਏ ਆ, ਉਹਨਾਂ ਨੂੰ ਅ, ਸਨਮਾਨ ਵੀ ਮਿਲਿਆ ਜ- ਔਰ ਉਹਨਾਂ ਨੂੰ ਜੌਬ ਵਗੈਰਾ ਵੀ ਮਿਲੀਆਂ ਕਈਆਂ ਨੂੰ।
Thank you.
Good morning, everybody. I'm happy to be here at the inauguration of the eighteenth Indo-Nepal Karate Competition being held in the Saint Francis School Auditorium, and appreciate a large number of students, participants from different parts of uh, the region, having shown interest in karate, the discipline, and have willingly come forward to participate, taking the, the karate championship forward and strengthening it uh, year after year. The organizers have worked very hard to gather them together, and I wish all of them great success in the organization of the program and best wishes to participants. May this karate participation, the karate discipline, instill in them the spirit of discipline, fellowship, and willingness to serve the needy and the suffering.
Putting themselves forward and sacrificing their own lives to save the lives of others. And I wish them all success and God bless you, bless all the participants, all the media persons who have come here to um, make uh, this program known to the public, that more and more people may participate in the days to come.
Thank you, sir.
Wish you all the best. God bless.
Thank you.
ਦੀਕਸ਼ ਕੌਰ ਹੈ ਨਾਮ ਮੇਰਾ। ਅਸੀਂ ਆਏ ਹਾਂ ਫਾਜ਼ਿਲਕਾ ਤੋਂ, ਬੱਗੇ ਕੇ ਉਤਾੜ ਸਕੂਲ ਦਾ ਨੇਮ ਹੈ। ਅਸੀਂ ਕਰਾਟੇ ਖੇਲਣ ਆਏ ਸੀਗੇ। ਹਾਂਜੀ, ਅਸੀਂ ਪਹਿਲੀ ਵਾਰ ਖੇਲਣ ਆਏ ਸੀਗੇ। ਬਹੁਤ ਵਧੀਆ ਲੱਗਣ ਡਿਆ ਹੈ। ਹਾਂਜੀ, ਸਰਕਾਰੀ ਸਕੂਲ ਤੋਂ ਆਏ ਸੀ। ਸਾਡੇ ਨਾਲ ਪੰਦਰਾਂ ਬੱਚੇ ਆਏ ਆ, ਪੂਰੀਆਂ ਗਰਲਜ਼ ਹੀ ਆਈਆਂ ਸੀ ਅਸੀਂ। ਹਾਂਜੀ, ਸਕੂਲ 'ਚ ਸਿਖਾਉਂਦੇ ਆ ਤੇ ਉਸ ਤੋਂ ਬਾਅਦ ਅਕੈਡਮੀ ਵੀ ਜਾਂਦੇ ਆ। ਸਰ, ਬਹੁਤ ਵਧੀਆ ਲੱਗਾ ਹੈ। ਹਾਂਜੀ ਸਰ, ਅਸੀਂ ਆਪਦੇ ਵੱਲੋਂ ਤਾਂ ਬੈਸਟ ਦਵਾਂਗੇ, ਕੋਸ਼ਿਸ਼ ਕਰਾਂਗੇ ਕਿ ਗੋਲਡ ਹੀ ਲੈ ਕੇ ਜਾਈਏ।
ਸ਼ਵਨ ਸਿੱਧੂ, ਕਲਾਨੌਰ। ਕਰਾਟੇ ਕਰਾਟੇ ਬਹੁਤ ਵਧੀਆ।
ਬਹੁਤ ਵਧੀਆ।
ਸਾਰੇ ਆ ਗੇਮ ਖੇਲੋ, ਨਸ਼ਿਆਂ ਨੂੰ ਛੱਡੋ।
ਛੱਡੋ।
ਸਾਨੂੰ ਦੋ ਸਾਲ ਹੋ ਗਏ ਆ।
ਦੋ ਸਾਲ ਹੋ ਗਏ ਜੇ। ਰਾਹੁਲ ਸਰ।
ਰਾਹੁਲ ਸਰ ਸਾਡੇ ਕੋਚ। ਪੜ੍ਹਾਈ ਵੀ ਇੰਪੋਰਟੈਂਟ ਆ, ਸਟੱਡੀ, ਖੇਲਣਾ ਵੀ ਇੰਪੋਰਟੈਂਟ ਆ।
ਇੰਪੋਰਟੈਂਟ।
ਸਾਰਾ ਕੁਝ ਕਰੋ, ਨਸ਼ਿਆਂ ਨੂੰ ਛੱਡੋ। ਪੇਰੈਂਟਸ ਦਾ ਵਾਧੂ ਆ।
ਬਹੁਤ ਸਾਥ, ਇੱਕ ਮੈਚ ਨਹੀਂ ਛੱਡਿਆ ਆਪਾਂ।
ਜਿਹੜੇ ਇੱਥੋਂ ਤੱਕ ਪਹੁੰਚ ਗਏ, ਪੇਰੈਂਟਸ ਕਰਕੇ ਆ, ਕੋਚ ਕੋਚ ਕਰਕੇ।
ਮੈਂ ਇੰਟਰਨੈਸ਼ਨਲ ਵੀ ਖੇਡ ਗਿਆ ਮਲੇਸ਼ੀਆ।
ਸਾਰੇ ਖੇਡੇ ਆ।